ਗੋਪੀ, ਆਪਾਂ ਸਾਰੇ ਜਾਣਦੇ ਆ ਕਿ ਗੋਪੀ ਫਰੰਦੀਪੁਰ ਨੂੰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ। ਪੁੱਤਰ ਪੜ੍ਹਨ ਲਿਖਣ ਲੱਗਿਆ। ਕਹਿੰਦੇ ਵੀ ਹੈਪਨ ਹੈ, ਕਦੇ ਵੀ ਕਿਸੇ ਨਾਲ ਵੀ ਹੋ ਸਕਦਾ। ਆਪਾਂ ਅਕਸਰ ਪੜ੍ਹਦੇ ਆ, ਦੇਖਦੇ ਆ, ਸੁਣਦੇ ਆ। ਗੋਪੀ ਦੇ ਬੇਟੇ ਨਾਲ ਵੀ ਹੈਪਨ ਹੋਇਆ। ਗੋਪੀ ਦੇ ਬੇਟੇ ਦੇ ਸੱਟ ਲੱਗੀ ਸਕੂਲ ਜਾਂਦੇ ਸਮੇਂ ਬੱਸ ਦੇ ਨਾਲ। ਉਹ ਅਚਾਨਕ ਹੋ ਗਿਆ, ਰੱਬ ਜਾਣਦਾ ਵੀ ਕਿਵੇਂ ਹੋਇਆ, ਸੱਟ ਬਹੁਤ ਜ਼ਿਆਦਾ ਲੱਗੀ। ਪਰ ਗੋਪੀ ਨੇ ਆਪਣੇ ਪੁੱਤਰ ਨੂੰ ਮੇਰੇ ਵੀ ਉਹ ਡੋਲਣ ਨਹੀਂ ਦਿੱਤਾ ਤੇ ਨਾ ਆਪ ਡੋਲਿਆ, ਨਾ ਪਰਿਵਾਰ ਡੋਲਿਆ। ਅਡੋਲ ਰਹਿ ਕੇ ਆਪਣੇ ਪੁੱਤ ਦਾ ਇਲਾਜ ਕਰਵਾਉਣਾ ਸ਼ੁਰੂ ਕੀਤਾ। ਦੋ ਹਜ਼ਾਰ ਤੇਈ ਦੀ ਗੱਲ ਕਰਾਂ ਵੀ ਸਿਡਨੀ ਕਲੱਬ ਮੇਰੇ ਵੀਰੋ, ਸਾਡੇ ਡਿੰਪੀ ਸੰਧੂ ਦੀ ਦੋ ਹਜ਼ਾਰ ਤੇਈ ਦੀ ਗੱਲ ਹੈ ਕਿ ਗੋਪੀ ਦਾ ਬੇਟਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਬਹੁਤ ਸੀਰੀਅਸ ਸੀਗਾ। ਪਰ ਡਿੰਪੀ ਸੰਧੂ ਸਿਡਨੀ ਵਾਲਾ ਕਹਿੰਦਾ, ਗੋਪੀ ਤੈਨੂੰ ਕਿਰਪਾ ਕਰਕੇ ਆਸਟ੍ਰੇਲੀਆ ਆਉਣਾ ਪੈਣਾ ਹੈ, ਆਸਟ੍ਰੇਲੀਆ ਸਾਡੇ ਕੱਪ ਤੇ ਆਉਣਾ ਪੈਣਾ ਹੈ। ਤੇ ਇਹ ਉਹ ਧਾਕੜ ਜੱਟ ਹੈ ਮਾਝੇ ਦੀ Khed Kabaddi ਦਾ, ਸਾਡੇ ਪੰਜਾਬ ਦੀ Khed Kabaddi ਦਾ। ਇਹ ਕਹਿੰਦਾ ਕੋਈ ਗੱਲ ਨਹੀਂ, ਮੈਂ ਬੇਟੇ ਨੂੰ ਬਾਬੇ ਨਾਨਕ ਦੇ ਸਹਾਰੇ ਛੱਡ ਦਿੰਦਾ, ਬਾਬੇ ਨਾਨਕ ਦਾ ਇਹਦੇ ਸਿਰ ਦੇ ਉੱਪਰ ਹੱਥ ਨੂੰ ਕੱਖ ਨਹੀਂ ਹੋਣਾ, ਮੇਰਾ ਬੇਟਾ ਚੜ੍ਹਦੀ ਕਲਾ ਚ ਰਹੂਗਾ। ਸੋ ਇਹ ਬੰਦੇ ਨੇ ਆਪਣੇ ਬੇਟੇ ਨੂੰ ਹਸਪਤਾਲ ਵਿੱਚ ਛੱਡ ਕੇ ਡਿੰਪੀ ਸੰਧੂ ਦੇ ਕੱਪ ਤੇ ਜਾ ਕੇ ਹਾਜ਼ਰੀ ਲਗਵਾਈ। ਇਸ ਤੋਂ ਵੱਡਾ ਕੀ ਹੋ ਸਕਦਾ ਹੈ? ਕਹਿਣ ਤੋਂ ਭਾਵ ਕਿ ਯਾਰਾਂ ਦਾ ਯਾਰ ਹੈ, ਯਾਰੀਆਂ ਨਿਭਾਉਣ ਵਾਲਾ ਹੈ ਤੇ kabaddi ਵਾਲੇ ਨਾਲ ਖੜਨ ਵਾਲਾ ਹੈ। ਉੱਨੀ ਸੌ ਉਨਾਨਵੇਂ ਦਾ ਜਨਮ ਹੈ ਮੇਰੇ ਵੀਰੋ, ਅੱਜ ਸੈਂਤੀ ਸਾਲ ਦੀ ਉਮਰ ਹੋ ਗਈ ਹੈ, ਘੱਟੋ ਘੱਟ ਅਠਾਰਾਂ ਉੱਨੀ ਸਾਲ ਖੇਡਦਿਆਂ ਨੂੰ ਹੋ ਗਈ ਹੈ। ਇਹ ਲੰਮੀ ਪਾਰੀ ਦਾ ਘੋੜਾ ਹੈ। ਗੱਲ ਮੈਂ ਕੀਤੀ ਕਿ ਪ੍ਰੀਤ ਲੱਧੂ, ਇਹਨੇ ਬੜੇ ਮਾਣ ਦੇ ਨਾਲ ਆਖਿਆ ਕਿ ਜਿੱਥੇ ਮਰਜ਼ੀ ਖੇਡੇ, ਜਿੱਥੇ ਮਰਜ਼ੀ ਰਵੇ, ਮੇਰਾ ਅਸ਼ੀਰ ਉਹਦੇ ਅਸ਼ੀਰਵਾਦ ਨਾਲ ਸਦਾ ਰਵੇਗਾ ਤੇ ਸਦਾ ਹੀ ਮੇਰਾ ਚੇਲਾ ਕਹਾਵੇਗਾ। ਮੈਨੂੰ ਉਹ ਤੇ ਵੀ ਮਾਣ ਹੈ, ਮੈਨੂੰ ਏਕਮ ਤੇ ਵੀ ਮਾਣ ਹੈ। ਜ਼ੋਰਦਾਰ ਤਾੜੀ ਮਾਰ ਦੋ ਗੋਪੀ ਦੀ ਸੋਚ ਲਈ ਮੇਰੇ ਵੀਰੋ। ਜਿਉਂਦਾ ਵਸਦਾ ਰਹਿ ਗੋਪੀ, ਮਾਲਕ ਤੈਨੂੰ ਤਰੱਕੀਆਂ ਦੇਵੇ।
ਆਹ ਦੇ ਗੋਪੀ ਪਿਆਰ, ਆ ਗੋਪੀ ਪਿਆਰ ਆ। ਦਰਸ਼ਕਾਂ ਨੇ ਤਾੜੀ, ਬਾਬੇ ਨਾਨਕ ਦਾ ਰੂਪ ਆ, ਤੈਨੂੰ ਆਸ਼ੀਰਵਾਦ ਦਵਾਨਾ। ਮੈਂ ਗੋਪੀ ਨੂੰ ਪੁੱਛਦਾ ਹੁੰਦਾ ਕਿ।